ਗਤਸ ਤੁਹੀ,
ਗਤੀ ਵੀ ਨਾਮ ਨਾਲ ਹੈ, ਜਿੱਥੇ ਖੜਾ ਹੈ, ਜਿੱਥੇ ਖੜੀ ਹੈ ਬੁੱਧ, ਗਿਆਨ ਹੋਊਗਾ ਅੱਗੇ ਚੱਲ ਪਊ, ਗਤੀ ਪਾਊ, ਗਤੀ ਗਿਆਨ ਨਾਲੇ ਪਾਊ। ਗਿਆਨ ਹੈ ਗਤੀਸ਼ੀਲ ਕਰਦਾ ਬੁੱਧੀ ਨੂੰ, ਆਹ ਤੋਰਦਾ।
ਮਤਸ ਤੁਹੀ,
ਮਤ ਵੀ ਤੂੰ ਹੈ। Gurmat ਕੀ ਹੈ? ਤੇਰੇ ਨਾਲੇ ਗਤੀ ਹੈ, ਤੇਰੇ ਨਾਲੇ ਮੱਤ ਹੈ, ਤੇਰੇ ਨਾਲੇ ਮੰਜ਼ਲ ਹੈ,
ਤੂੰ ਹੀ ਮਾਰਗ,
ਤੂੰ ਹੀ ਮਾਰ,
ਤੁਹੀ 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 ਤੁਹੀ।
ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ, ਬਸ ਸਭ ਕੁਝ ਤੂੰ ਹੀ ਤੂੰ ਹੀ।
ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ।
ਤਉ ਪ੍ਰਸਾਦ ਕਵਿਤ। ਖੂਕ ਮਲਹਾਰੀ ਗਜ ਗਧਾ ਵਿਭੂਤ ਧਾਰੀ, ਗਿੱਧੂਆ ਮਸਾਨ ਬਾਸ ਕਰਿਓਈ ਕਰਤ ਹੈ।
ਹੁਣ ਇਹ ਉਹ ਲੈ ਲੈ ਸਾਰੇ, ਇਹਦੇ ਸਾਰੇ ਕੈਟਾਗਰੀਆਂ ਹੀ ਨੇ ਜਿਹੜੇ ਕੁਝ ਕਰ ਰਹੇ ਨੇ ਧਰਮ ਦੇ ਨਾਂ ਤੇ ਲੋਕ। ਇੱਕ ਤਾਂ ਵੱਡੇ ਨੇ ਪਹਿਲਾਂ, ਵੱਡਿਆਂ ਚੋਂ ਫਿਰ ਛੋਟੇ ਛੋਟੀਆਂ ਕੈਟਾਗਰੀਆਂ ਆ ਜਾਂਦੀਆਂ ਨੇ। ਖੂਹ ਕਮਲ ਹਾਰੀ ਜਿਹੜੇ ਇਹਨਾਂ ਨਾ ਇਹਨਾਂ ਦੇ ਹੁੰਦੇ ਸਰੇਵੜਿਆਂ ਦੇ, ਜੈਨੀਆਂ ਦੇ, ਇਹਨਾਂ ਦੇ ਵਿੱਚੋਂ ਇੱਕ ਹੋਰ ਸੰਤ ਹੋ ਜਾਂਦੇ ਨੇ, ਉਹ ਆਪਣਾ ਮਤਲਬ ਹੈ ਜਿਹੜਾ ਹੈ ਮਲ ਮੂਤਰ ਖਾ ਜਾਂਦੇ ਨੇ।
ਖੂਕ ਮਲਹਾਰੀ, ਖੂਕ ਮਲਹਾਰੀ
ਕਹਿੰਦੇ ਉਹ ਤਾਂ ਫਿਰ ਐਂ ਸਮਝੋ ਸੂਰ ਵੀ ਖਾ ਜਾਂਦਾ, ਸੂਰ ਗਿਆਨਵਾਨ ਹੋ ਜਾਂਦਾ ਹੈ। ਇਹ ਖਾਣ ਵਾਲੇ ਬਹੁਤ ਗਿਆਨਵਾਨ ਹੁੰਦੇ ਨੇ, ਸੂਰ ਦੀ ਜੂਨੀ ਸਮਝ ਲਓ ਉਹਨੂੰ, ਮਲਹਾਰੀ ਹੈ ਜੇ, ਉਹਦੀ ਬੁੱਧੀ ਤਾਂ ਸੂਰ ਵਰਗੀ ਹੈ, ਫਿਰ ਚੰਗੀ ਬੁੱਧੀ ਨਹੀਂ ਬਣਨੀ ਇਹਦੇ ਨਾਲ, ਕੋਈ ਗਿਆਨਵਾਨ ਨਹੀਂ ਬਣ ਜਾਂਦਾ।
ਖੂਕ ਹੈ।
ਬੈਕ ਮਾਰ ਗਿਆ ਸੂਰ ਦੀ ਜੂਨ ਵਾਲਾ ਤੇ ਪਿੱਛੇ ਚਲਾ ਗਿਆ ਸਮਾਂ। ਆਹ ਗੱਲ ਕਹੀ ਹੋਈ ਹੈ, ਉਹ ਆਪਣੇ ਆਪ ਨੂੰ ਗਿਆਨਵਾਨ ਸਮਝਦੇ ਨੇ। ਖੂਕ ਮਲਹਾਰੀ,
ਗਜ ਗਧਾ ਵਿਭੂਤ ਧਾਰੀ,
ਹਾਥੀ ਔਰ ਗਧਾ ਇਹ ਕੀ ਕਰਦੇ? ਜੇ ਨਵਾ ਦੀਏ ਹਾਥੀ ਨੂੰ ਤੇ ਘਟਾ ਪਾ ਲੈਂਦਾ, ਮਿੱਟੀ ਪਾ ਲੈਂਦਾ। ਗਧਾ ਜੇ ਪਸੀਨੇ ਨਾਲ ਭਿੱਜ ਜਾਵੇ, ਗਧੇ ਨੂੰ ਨਲਾਉਂਦਾ ਤਾਂ ਕੋਈ ਹੈ ਨਹੀਂ, ਨਲਾਉਂਦਾ ਤਾਂ ਗਧੇ ਨੂੰ ਕੋਈ ਹੈ ਨਹੀਂ, ਪਸੀਨਾ ਜ਼ਰੂਰ ਆ ਜਾਂਦਾ ਉਹਨੂੰ ਵਿਚਾਰੇ ਨੂੰ, ਪਸੀਨਾ ਤਾਂ ਆਉਣਾ ਹੀ ਆ, ਜਾਂ ਲੱਦਿਆ ਹੁੰਦਾ ਤਾਂ ਬੋਝ ਹੁੰਦਾ। ਫਿਰ ਉਹ ਕੀ ਕਰਦਾ? ਫਿਰ ਲਿਟ ਲੈਂਦਾ ਗਧਾ, ਲਿਟਦਾ ਪਸੀਨੇ ਕਰਕੇ, ਪਸੀਨਾ ਸੁੱਕ ਜਾਂਦਾ ਲੇਟੇ ਤੇ। ਇਹ ਦੋ ਚੀਜ਼ਾਂ ਨੇ ਜਿਹੜੇ ਵਿਭੂਤੀ ਬਣਦੇ ਨੇ ਉਹਨਾਂ ਵਾਸਤੇ, ਜਾਂ ਤਾਂ ਹਾਥੀ ਨੇ ਉਹ ਹੰਕਾਰੀ ਨੇ, ਜਾਂ ਖੋਤੇ ਨੇ। ਅਕਲ ਦੇ ਖੋਤੇ ਨੇ, ਉਹ ਹਾਥੀ ਨੇ। ਉਹਨਾਂ ਖਾਤਰ ਦੋ ਜਾਣੀ ਟਿੱਪਣੀਆਂ ਨੇ ਸਮਝੋ, ਦੋ ਉਦਾਹਰਨਾਂ ਕਹਿ ਲਓ, ਮਿਸਾਲਾਂ ਕਹਿ ਲਓ, ਦੋ ਡੰਗਰਾਂ ਨਾਲ, ਪਸ਼ੂਆਂ ਨਾਲ ਉਹਨਾਂ ਦੀ ਤੁਲਨਾ ਕੀਤੀ ਹੈ।
ਤੁਲਨਾ ਕੀਤੀ।
ਜਾਂ ਖੋਤੇ ਨੇ ਉਹ ਅਕਲ ਦੇ ਖੋਤੇ ਨੇ, ਹੰਕਾਰ ਕਰਕੇ ਹਾਥੀ ਨੇ। ਅਕਲ ਦੇ ਖੋਤਿਆਂ ਨੂੰ ਹੰਕਾਰ ਜ਼ਿਆਦਾ ਹੁੰਦਾ, ਜਿੰਨੀ ਅਕਲ ਘੱਟ ਹੋਊ ਉਹਨਾਂ ਹੰਕਾਰ ਜ਼ਿਆਦਾ ਹੁੰਦਾ।
ਸਮਝਿਆ ਨਹੀਂ? ਹੰਕਾਰ ਦਾ ਸਿੱਖਾਂ 'ਚ ਹੋਣਾ ਅਕਲ ਦੇ ਘਾਟ ਹੈ। ਅਕਲ ਤਾਂ ਮਿਲਣੀ ਸੀ Guru ਤੋਂ। ਅਕਲੀ ਸਾਹਿਬ ਸੇਵੀਏ, ਅਕਲ ਇਹ ਨਾ ਆਖੀਏ ਅਕਲ ਗਵਾਈਏ ਬਾਦ। ਬਾਦ ਬਾਦ ਦੇ ਵਿੱਚ ਜਿਹੜੀ ਅਕਲ ਪਾਈ ਹੋਈ ਹੈ ਨਾ ਵਿਦਵਾਨਾਂ ਦੀ, ਉਹ ਅਕਲ ਹੁੰਦੀ ਹੋਈ ਨਹੀਂ, ਉਹਨੂੰ ਅਕਲ ਨਹੀਂ ਕਹਿੰਦੇ, ਉਹਦਾ ਨਾਂ ਬੇਅਕਲ ਹੈ। ਇਹ ਬੇਅਕਲ ਨੇ, ਅਕਲ ਨਹੀਂ ਬਾਦ ਬਾਦ ਚ ਪਾਉਂਦੀ। ਅਕਲ ਇਹ ਨਾ ਆਖੀਏ ਅਕਲ ਗਵਾਈਏ ਬਾਦ, ਉਹ ਅਕਲਮੰਦ ਆਦਮੀ ਨਹੀਂ ਕਹੇ ਜਾ ਸਕਦੇ ਜਿਨ੍ਹਾਂ ਨੇ ਆਪਣੀ ਅਕਲ ਬਾਦ ਬਾਦ ਚ ਗਵਾ ਰਹੇ ਨੇ। ਅਕਲ ਗਵਾਈਏ ਬਾਦ।